ਝੂਠਾ ਸੱਚਿਆਂ ਵਰਗਾ ਏ, ਐਵੇਂ ਮੱਚਿਆਂ ਵਰਗਾ ਏ। ਤੇਰੀਆਂ ਫਿਕਰਾਂ ਨੂੰ ਮੈਂ ਤਾਂ ਉਹ ਨਿੱਤ ਸੰਭਾਲਦੀ ਮਰ ਗਈ। ਅਕਲ ਦੇ ਕੱਚਿਆਂ ਵਰਗਾ ਏ, ਪਿਆਰ ਤੇਰਾ ਬੱਚਿਆਂ ਵਰਗਾ ਏ, ਵੇ ਮੈਂ ਪਾਲਦੀ ਮਰ ਗਈ।
ਮਸ਼ਹੂਰ ਪੰਜਾਬੀ ਗਾਇਕ ਪ੍ਰਭ ਗਿੱਲ ਦਾ ਨਵਾਂ ਗੀਤ ਬੱਚਾ ਰਿਲੀਜ਼ ਹੋ ਗਿਆ, ਜਿਸ 'ਚ ਪ੍ਰਭ ਪਿਆਰ ਦੀ ਕਦਰ ਨਾ ਕਰਦੇ ਵਿਖਾਈ ਦੇ ਰਹੇ ਨੇ, ਜਿਨ੍ਹਾਂ ਨੂੰ ਆਖਰ ਆਪਣੀ ਗਲਤੀ ਦਾ ਅਹਿਸਾਸ ਹੋ ਹੀ ਜਾਂਦਾ ਹੈ।
ਵੇ ਤੂੰ ਕੈਂਸਲ ਕਰੇ ਨਾ ਮੀਟਿੰਗ ਆਪਣੇ ਯਾਰਾਂ ਦੀ, ਤੇ ਮੈਂ ਘਰੇ ਸ਼ਕੀਨਾ ਗਿਣਦੀ ਆਂ ਟਪਾਲੇ। ਵੇ ਮੈਂ ਟੈਲੀਵਿਜ਼ਨ ਲਾਉਂਦੀ ਚੰਗੀ ਲੱਗਾ ਨਾ, ਸੱਚ ਵਿਆਹੀ ਗੱਲਾਂ ਬਣਨਾ ਜਾਵਣ ਹਾਲੇ।
ਪੰਜਾਬੀ ਗਾਇਕ ਰੁਪਿੰਦਰ ਹਾਂਡਾ ਦਾ ਗੀਤ ਤਖਤਪੋਸ਼ ਰਿਲੀਜ਼ ਹੋਇਆ, ਜਿਸ ਵਿੱਚ ਉਹਨਾਂ ਦੇ ਹਿੱਟ ਗੀਤ ਪਿੰਡ ਦੇ ਗੇੜੇ ਦੀ ਕਹਾਣੀ ਨੂੰ ਅੱਗੇ ਲਿਜਾਇਆ ਗਿਆ ਹੈ। ਗੀਤ ਵਿੱਚ ਰੁਪਿੰਦਰ ਆਪਣੇ ਘਰ ਵਾਲੇ ਦੇ ਰੁਝੇਵਿਆਂ ਤੋਂ ਪਰੇਸ਼ਾਨ ਦਿਖ ਰਹੀ ਹੈ। ਰੁਪਿੰਦਰ ਹਾਂਡਾ ਦਾ ਮੰਨਣਾ ਹੈ ਕਿ ਉਹਨਾਂ ਨੇ ਹਮੇਸ਼ਾ ਭੀੜ ਤੋਂ ਹਟ ਕੇ ਕੰਮ ਕੀਤਾ ਹੈ ਅਤੇ ਅੱਗੇ ਵੀ ਕਰਦੇ ਰਹਿਣਗੇ। ABP Sanjha ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ, ਮੈਂ ਹਰ ਵਾਰ ਸੋਚ ਸਮਝ ਕੇ ਗਾਣੇ ਚੁਣਦੀ ਹਾਂ, ਕਿਉਂਕਿ ਮੈਂ ਕਿਸੇ ਭੇਡ ਚਾਲ ਦਾ ਹਿੱਸਾ ਨਹੀਂ ਬਣਨਾ ਚਾਹੁੰਦੀ। ਮੈਂ ਚਾਹੁੰਦੀ ਹਾਂ ਕਿ ਜੋ ਮੈਂ ਹਾਂ ਉਹ ਮੇਰੇ ਗੀਤਾਂ ਵਿੱਚ ਝਲਕੇ।
कळलेच नाही तुझ्या मनी वेदना.
ਹਿੰਦੀ ਅਤੇ ਅੰਗਰੇਜ਼ੀ ਵਿੱਚ ਆਪਣੀ ਗਾਇਕੀ ਨਾਲ ਜਲਵੇ ਬਿਖੇਰ ਚੁੱਕੀ ਪ੍ਰਿਯੰਕਾ ਨੇ ਹੁਣ ਮਰਾਠੀ 'ਚ ਗੀਤ ਬਾਬਾ ਗਾਇਆ ਹੈ, ਜੋ ਕਿ ਉਹਨਾਂ ਦੀ ਮਰਾਠੀ ਫਿਲਮ ਵੈਂਟੀਲੇਟਰ ਲਈ ਗਾਇਆ ਗਿਆ ਹੈ। ਬਾਬਾ ਇੱਕ ਅਜਿਹਾ ਗੀਤ ਹੈ ਜਿਹੜਾ ਪਿਤਾ ਨੂੰ ਸਮਰਪਿਤ ਕੀਤਾ ਗਿਆ ਹੈ। ਅਜੇ ਦੇਵਗਨ ਦੀ ਫਿਲਮ ਸ਼ਿਵਾਏ ਨੇ 6 ਦਿਨਾਂ ਵਿੱਚ ਕੁੱਲ 64 ਕਰੋੜ 36 ਲੱਖ ਰੁਪਏ ਦਾ ਕਾਰੋਬਾਰ ਕਰ ਲਿਆ, ਜਦਕਿ ਕਰਨ ਦੀ ਐ ਦਿਲ ਹੈ ਮੁਸ਼ਕਿਲ 6 ਦਿਨਾਂ 'ਚ 74 ਕਰੋੜ ਦੀ ਜ਼ਬਰਦਸਤ ਕਮਾਈ ਕਰ ਚੁੱਕੀ ਹੈ। ਉੱਥੇ ਫਿਲਮ ਦੀ ਵਰਲਡ ਵਾਈਡ ਕਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਐ ਦਿਲ ਹੈ ਮੁਸ਼ਕਿਲ ਨੇ 120 ਕਰੋੜ ਤੋਂ ਵੱਧ ਕਮਾ ਲਏ ਨੇ। ਰਿਤਿਕ ਰੋਸ਼ਨ ਦੇ ਪਿਤਾ ਰਕੇਸ਼ ਰੋਸ਼ਨ ਦਾ ਕਹਿਣਾ ਹੈ ਕਿ ਰਿਤਿਕ ਰੋਸ਼ਨ ਆਉਣ ਵਾਲੇ ਦਿਨਾਂ 'ਚ ਡਾਇਰੈਕਸ਼ਨ ਦੇ ਫੀਲਡ 'ਚ ਵੀ ਆਪਣਾ ਹੁਨਰ ਦਿਖਾਉਣ ਜਾ ਰਹੇ ਨੇ। ਰਕੇਸ਼ ਨੇ ਕਿਹਾ ਕਿ ਇਹ ਕਦੋਂ ਹੋਏਗਾ ਇਸ ਬਾਰੇ ਹਾਲੇ ਕੁਝ ਨਹੀਂ ਪਤਾ। ਰਕੇਸ਼ ਨੇ ਦੱਸਿਆ ਕਿ ਫਿਲਮ ਕਾਬਿਲ 'ਚ ਵੀ ਰਿਤਿਕ ਨੇ ਡਾਇਰੈਕਸ਼ਨ ਦਾ ਬਹੁਤ ਸਾਰਾ ਕੰਮ ਖੁਦ ਕੀਤਾ ਹੈ। ਲਗਾਤਾਰ ਨੈਗੇਟਿਵ ਕਿਰਦਾਰ ਨਿਭਾ ਰਹੇ ਅਦਾਕਾਰ ਰੋਨਿਤ ਰੋਏ ਚੰਡੀਗੜ੍ਹ 'ਚ ਆਪਣੀ ਫਿਲਮ ਡੋਂਗਰੀ ਕਾ ਰਾਜਾ ਦੀ ਪ੍ਰਮੋਸ਼ਨ ਕਰਨ ਲਈ ਪੁੱਜੇ। ਉਹਨਾਂ ਦੱਸਿਆ ਕਿ ਮੈਨੂੰ ਨੈਗੇਟਿਵ ਕਿਰਦਾਰ ਆਫਰ ਹੋ ਰਹੇ ਨੇ, ਪਰ ਉਹਨਾਂ ਨੂੰ ਵੀ ਉਹ ਪੂਰੀ ਸੱਚਾਈ ਨਾਲ ਨਿਭਾ ਰਹੇ ਨੇ। ਡੋਂਗਰੀ ਕਾ ਰਾਜਾ 11 ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ।
ਉੜੇ ਦਿਲ ਬੇਫਿਕਰੇ, ਉੜੇ ਦਿਲ ਬੇਫਿਕਰੇ, ਅੰਦਾਜ਼ੋਂ ਮੇਂ ਨਿਖਰੇ, ਉੜੇ ਦਿਲ ਬੇਫਿਕਰੇ।
ਰਣਵੀਰ ਸਿੰਘ ਅਤੇ ਵਾਣੀ ਕਪੂਰ ਦੀ ਆਗਾਮੀ ਫਿਲਮ ਬੇਫਿਕਰੇ ਦਾ ਗੀਤ ਉੜੇ ਦਿਲ ਬੇਫਿਕਰੇ ਰਿਲੀਜ਼ ਹੋ ਗਿਆ, ਜਿਸ 'ਚ ਦੋਹਾਂ ਦਾ ਬੇਫਿਕਰਾ ਅਤੇ ਬੋਲਡ ਅੰਦਾਜ਼ ਵੇਖਣ ਨੂੰ ਮਿਲ ਰਿਹਾ ਹੈ। ਫਿਲਮ 9 ਦਸੰਬਰ ਨੂੰ ਸਿਨੇਮਾ ਘਰਾਂ ਵਿੱਚ ਉਤਰੇਗੀ।
ਫਿਲਮ ਸ਼ਿਵਾਏ ਰਾਹੀਂ ਬਾਲੀਵੁੱਡ ਡੈਬਿਊ ਕਰਨ ਵਾਲੀ ਅਭਿਨੇਤਰੀ ਸਾਇਸ਼ਾ ਸੈਗਲ ਦਾ ਕਹਿਣਾ ਹੈ ਕਿ ਉਹ ਕਰਨ ਜੌਹਰ ਦੀ ਫਿਲਮਾਂ ਦੀ ਪ੍ਰਸ਼ੰਸਕ ਹੈ ਅਤੇ ਕਰਨ ਦੀ ਐ ਦਿਲ ਹੈ ਮੁਸ਼ਕਿਲ ਵੇਖਣਾ ਚਾਹੁੰਦੀ ਹੈ। ਸਾਇਸ਼ਾ ਮੁਤਾਬਕ ਉਹ ਭਵਿੱਖ ਵਿੱਚ ਕਰਨ ਨਾਲ ਕੰਮ ਕਰਨਾ ਵੀ ਚਾਹੇਗੀ। ਸੁਪਰਸਟਾਰ ਸ਼ਾਹਰੁਖ ਖਾਨ ਨੇ ਸ਼ਾਰਟ ਫਿਲਮਾਂ ਦੇ ਜ਼ਰੀਏ ਦੁਬਈ ਦੇ ਪ੍ਰਚਾਰ ਲਈ ਦੁਬਈ ਟੂਰਿਜ਼ਮ ਨਾਲ ਹਿੱਸੇਦਾਰੀ ਕੀਤੀ ਹੈ। ਆਪਣੀ ਅੱਖਾਂ ਨਾਲ ਦੁਬਈ ਦਾ ਨਜ਼ਾਰਾ ਪੇਸ਼ ਕਰਨ ਵਾਲੀ ਯੋਜਨਾ ਦਾ ਮਕਸਦ 51 ਸਾਲ ਦੇ ਅਭਿਨੇਤਾ ਦੇ ਦੁਨੀਆ ਭਰ 'ਚ ਚਾਹਣ ਵਾਲੇ ਪ੍ਰਸ਼ੰਸਕਾਂ ਨੂੰ ਸ਼ਹਿਰ ਘੁੰਮਣ ਦਾ ਮੌਕਾ ਦੇਣਾ ਹੈ।